ਸੋ ਤੁਸੀਂ ਦੇਖ ਸਕਦੇ ਹੋ, ਉਸ ਚੋਟੀ ਤੋਂ ਇਹ ਪੱਥਰ ਥੱਲੇ ਡਿੱਗਿਆ ਹੈਗਾ। ਰੋਡ ਹੋ ਗਿਆ ਸੀ ਬੰਦ। ਸੋ ਹੁਣੀ ਰੋਡ ਖੁੱਲਿਆ ਹੈਗਾ ਹੈ, ਜੰਮੂ ਕਸ਼ਮੀਰ ਹਾਈਵੇ, ਨੈਸ਼ਨਲ ਹਾਈਵੇ। ਹੁਣੀ ਟ੍ਰੈਫਿਕ ਖੁੱਲੀ ਹੈਗੀ ਆ। ਕਿਆ ਬਾਤ ਹੈ ਜੀ। ਸੋ ਆਪਾਂ ਜੰਮੂ ਕਸ਼ਮੀਰ ਦੇ ਨੈਸ਼ਨਲ ਹਾਈਵੇ ਤੇ ਆ। ਤੋ ਇੱਥੋਂ ਆਪਣਾ ਪਟਨੀਟਾਪ ਹੈਗਾ ਅਪਰੋਕਸੀਮੇਟਲੀ 40 ਕੁ ਕਿਲੋਮੀਟਰ, ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਸਾਈਕਲ ਰਾਈਡ ਕਰ ਰਹੇ ਹਾਂ ਲੁਧਿਆਣੇ ਤੋਂ ਸ਼੍ਰੀਨਗਰ, ਤੁਸੀਂ ਦੇਖ ਸਕਦੇ ਹੋ। ਅੱਜ ਦਾ ਟੌਪਿਕ ਹੈਗਾ ਪਟਨੀਟਾਪ।